ਕਿ ਲੀਡਰ ਦਾ ਇੱਕ ਵਿਜ਼ਨ ਹੋਣਾ ਜ਼ਰੂਰੀ ਹੈ। ਜੇ ਕੈਪਟਨ ਸਾਹਿਬ ਘਰੋਂ ਬਾਹਰ ਹੀ ਨਹੀਂ ਨਿਕਲਣਗੇ, ਸਾਰੀ ਉਮਰ ਕਿਸੇ ਨੇ ਕੋਈ ਕੰਮ ਨਹੀਂ ਕੀਤਾ, ਉਹ ਫਿਰ ਲੋਕਾਂ ਵਾਸਤੇ ਕੀ? ਚੰਨੀ ਸਾਹਿਬ ਆ ਗਏ, ਕਹਿੰਦੇ ਸੀ ਮੈਂ ਗਰੀਬਾਂ ਦੀ ਮੁਸ਼ਕਿਲਾਂ ਨੂੰ ਸਮਝਦਾ ਹਾਂ, ਲੇਕਿਨ ਪੈਸੇ ਕਮਾਉਣ 'ਚ ਇੰਨੇ ਰੁੱਝੇ ਰਹੇ ਕਿ ਅੱਜ ਤਾਈਂ ਨੋਟ ਫੋਟ ਉਹਨਾਂ ਦੇ ਪਰਿਵਾਰ ਤੋਂ ਨਿਕਲ ਰਹੇ ਨੇ। ਹੁਣ ਇਹ ਬਦਲਾਵ ਵਾਲੇ ਆ ਗਏ। ਹੁਣ ਜਿਹੜਾ ਮੁੱਖ ਮੰਤਰੀ ਨਸ਼ੇੜੀ ਹੋਏ ਤੇ ਉਹਨੇ ਨਸ਼ੇ ਖਤਮ ਕਰਨੇ ਕਿ ਵਧਾਣੇ ਹੈਗੇ?
ਇਹ ਦੋ ਚੀਜ਼ਾਂ ਨੇ ਤਾਂ ਪੰਜਾਬ ਨੂੰ ਖਤਮ ਕਰਤਾ, ਅਲੱਗ-ਅਲੱਗ ਸਟੇਟ ਦੀ ਬਜਾਏ ਸਾਰਾ ਪੰਜਾਬ ਖਤਮ ਹੈ।
ਬਿਲਕੁਲ ਸਹੀ ਗੱਲ ਹੈ, ਬਿਲਕੁਲ। ਐਂਡ ਬੇਸਿਕਲੀ ਤੁਸੀਂ ਸਮਝੋ, ਇਹਦਾ ਤਾਂ ਦਿਖ ਰਿਹਾ ਹੈ, ਪਰ ਇਹਨਾਂ ਨੇ ਸਹੂਲਤਾਂ ਵੀ ਰੋਕਤੀਆਂ, ਡਿਵੈਲਪਮੈਂਟ ਵੀ ਰੋਕਤੀ, ਆਮਦਨ ਵੀ ਘਟ ਗਈ ਤਾਂ ਕਰਜ਼ਾ ਵੀ ਵਧ ਗਿਆ, ਤੇ ਫਿਰ ਵੀ ਉਹ ਪੈਸਾ ਕਿੱਥੇ ਗਿਆ? ਤੇ ਇਹਨੇ ਤਾਂ ਚੱਕ ਕੇ ਸਾਰਾ ਕੇਜਰੀਵਾਲ ਦੇ ਗਿਰਵੀ ਕਰ ਛੱਡਿਆ ਪੰਜਾਬ। ਹੁਣ ਮੈਂ ਸੋਚੀ ਚੰਗਾ ਹੋਇਆ ਕੇਜਰੀਵਾਲ ਜੇਲ੍ਹ ਗਿਆ, ਸਾਡੇ ਪੈਸੇ ਬਚ ਜਾਣਗੇ। ਮੈਨੂੰ ਕੀ ਪਤਾ ਸੀ ਕਿ ਉਹ ਜੇਲ੍ਹ ਚਲਾ ਤੇ ਇਹ ਆਪਣੇ ਆਪ ਨੂੰ ਕੇਜਰੀਵਾਲ ਸਮਝ ਗਏ। ਹੁਣ ਇੱਥੇ ਪੰਜਾਬ ਦਾ ਬੁਰਾ ਹਾਲ ਹੈ, ਇਹ ਕਦੇ ਰਾਜਸਥਾਨ ਬੈਠੇ, ਕਦੇ ਗੁਜਰਾਤ ਬੈਠੇ, ਕਿਤੇ ਕਿਤੇ ਅਸਾਮ ਬੈਠੇ, ਹੁਣ ਹੱਦ ਹੈ।
ਅਸਾਮ ਬੈਠੇ।
ਤੇ ਪੰਜਾਬ ਕੌਣ ਚਲਾਊਗਾ? ਕਿਉਂਕਿ ਕਾਂਗਰਸ ਆਮ ਆਦਮੀ ਦੀ ਸੈਟਿੰਗ ਹੁਣ ਆ ਕਾਂਗਰਸ ਕਹੇ, ਰਾਹੁਲ ਗਾਂਧੀ ਕਹਿੰਦਾ ਮੈਂ ਤਾਂ ਬੀਬੀਆਂ ਨੂੰ 1 ਲੱਖ ਰੁਪਇਆ ਦਵਾਂਗਾ। ਹੁਣ ਹਜ਼ਾਰ ਤਾਂ ਮਿਲੇ ਨਹੀਂ, ਲੱਖ ਰੁਪਇਆ ਤੁਸੀਂ ਕਿੱਥੋਂ ਲਾਓਗੇ? ਇੱਥੇ ਇਕੱਠੇ ਹੋ ਕੇ ਅਕਾਲੀ ਦਲ ਤੋਂ ਐਡਵਾਂਟੇਜ ਹੁੰਦਾ ਸੀ, ਸੋ ਇੱਥੇ ਅੱਡ ਕਹਿ ਦਿਓ, ਹੈ ਤਾਂ ਆਪਾਂ ਇਕੱਠੇ। ਤੇ ਖੁੱਡੀਆਂ ਸਾਹਿਬ ਚਲੋ ਪਹਿਲੇ ਅਕਾਲੀ ਦਲ 'ਚ ਸੀ, ਫਿਰ ਕਾਂਗਰਸ 'ਚ ਚਲੇ, ਲੇਕਿਨ ਬਾਦਲ ਸਾਹਿਬ ਦਾ ਹਲਕਾ ਜਿੱਥੋਂ ਅਕਾਲੀ ਦਲ ਨੂੰ ਸਭ ਤੋਂ ਵੱਡੀ ਲੀਡ ਆਉਂਦੀ ਹੈ, ਤਾਂ ਬੰਦਾ ਆਮ ਆਦਮੀ ਨੇ ਉੱਥੋਂ ਖੜਾ ਕਰਤਾ। ਕਾਂਗਰਸ ਨੇ ਕਿਹੜਾ ਬੰਦਾ ਲਿੱਤਾ? ਪੋਸਟਰ ਸਾਰੇ ਕਾਂਗਰਸ ਦੇ ਪ੍ਰਧਾਨ ਦੇ ਰਾਜੇ ਵੜਿੰਗ ਦੇ ਲੱਗੇ ਹੋਏ ਨੇ, ਉਹਦੀ ਘਰ ਵਾਲੀ ਮਹੀਨੇ ਭਰ ਤੋਂ ਕੈਨਵਸ ਕਰ ਰਹੀ ਹੈ। ਲੇਕਿਨ ਜਿਹੜਾ ਬੰਦੇ ਨੂੰ ਸਾਡੇ ਵਰਕਰਸ ਨੇ ਧਰਨਾ ਮਾਰ ਕੇ ਬਾਹਰ ਕਢਵਾਇਆ 4 ਮਹੀਨੇ ਪਹਿਲੇ, ਅੱਜ ਉਹਨੂੰ ਟਿਕਟ ਦੇ ਦਿੱਤੀ ਗਈ। ਕਿਉਂ? ਕਿਉਂਕਿ ਨਾ ਕੈਪਟਨ ਦਾ ਮੁੰਡਾ ਮੁੜ ਕੇ ਆਇਆ, ਭਾਵੇਂ ਉਹਦੇ ਪਿਓ ਦੀ ਸਰਕਾਰ ਸੀ, ਨਾ ਮਨਪ੍ਰੀਤ ਮੁੜ ਕੇ ਆਇਆ, ਭਾਵੇਂ ਉਹ ਵਿੱਤ ਮੰਤਰੀ ਸੀ, ਤੇ ਨਾ ਰਾਜਾ ਵੜਿੰਗ ਮੁੜ ਕੇ ਆਇਆ, ਭਾਵੇਂ ਬੱਸਾਂ ਦਾ ਮੰਤਰੀ ਬਣ ਗਿਆ, ਬੱਸ ਹੀ ਚਲਾ ਦਿੰਦਾ ਤੁਹਾਡੇ ਮਾਨਸਾ ਸ਼ਹਿਰ ਤੋਂ। ਦਿੱਤੇ ਤਾਂ ਕਿ ਹੋਰ ਸੂਬਿਆਂ ਨੂੰ ਛੱਡ ਕੇ ਇੱਥੇ ਆਉਣ। ਅਨਫੋਰਚੂਨੇਟਲੀ ਅੱਜ ਕੱਲ੍ਹ ਦੇ ਲੀਡਰਸ ਦਾ ਕੋਈ ਵਿਜ਼ਨ ਹੀ ਨਹੀਂ ਹੈਗਾ। ਇੱਕ ਲੀਡਰ ਦਾ ਵਿਜ਼ਨ ਹੋਣਾ ਸਭ ਤੋਂ ਜ਼ਰੂਰੀ ਹੈ ਨਾ। ਜੇ ਤੁਹਾਡੇ ਕੋਲ ਕੋਈ ਆਈਡੀਆ ਹੋਊਗਾ, ਉਸ ਆਈਡੀਆ ਨੂੰ ਇੰਪਲੀਮੈਂਟ ਕਰਨ ਦਾ ਵਿਜ਼ਨ ਹੋਏਗਾ, ਤਾਂ ਹੀ ਤੁਸੀਂ ਕੁਝ ਕੰਮ ਕਰੋਗੇ। ਹੁਣ 5 ਸਾਲ ਕੈਪਟਨ ਸਾਹਿਬ ਨੂੰ ਮਿਲੇ, ਉਹ ਜੇ ਘਰੋਂ ਬਾਹਰ ਹੀ ਨਹੀਂ ਨਿਕਲੇ। ਤੁਸੀਂ ਕੰਪੈਰੀਜ਼ਨ ਕਰੋ, ਕਾਂਗਰਸ ਦੀ ਸਰਕਾਰ, ਮਨਮੋਹਨ ਸਿੰਘ ਜੀ ਦੀ ਸਰਕਾਰ ਦਿੱਲੀ ਵਿੱਚ ਸੀਗੀ, ਕੈਪਟਨ ਸਾਹਿਬ ਇੱਥੇ ਮੁੱਖ ਮੰਤਰੀ ਸੀਗੇ, ਉਹਨਾਂ ਦੀ ਵਾਈਫ ਮਿਨਿਸਟਰ ਸੀਗੀ। ਸੇਮ ਜਿਵੇਂ ਬਾਦਲ ਸਾਹਿਬ ਦੀ ਸਰਕਾਰ ਸੀਗੀ, ਸੁਖਬੀਰ ਜੀ ਵੀ ਇੱਥੇ ਸੀਗੇ ਤੇ ਮੈਂ ਵੀ ਇੱਕ ਮੰਤਰੀ ਸੀਗੀ।
ਆਪਾਂ ਨੂੰ ਮੌਕਾ ਮਿਲਿਆ 2.5 ਸਾਲ ਦਾ, ਆਪਾਂ ਸੈਂਟਰਲ ਯੂਨੀਵਰਸਿਟੀ ਬਾਦਲ ਸਾਹਿਬ ਪਹਿਲੇ ਲੈ ਕੇ ਆਏ, ਏਮਸ ਦਾ ਹਸਪਤਾਲ, ਮੈਡੀਕਲ ਕਾਲਜ, ਨਰਸਿੰਗ ਕਾਲਜ ਮੈਂ ਲੈ ਕੇ। ਪਟਿਆਲੇ 'ਚ ਤੁਸੀਂ ਗਿਣਾ ਦਿਓ ਕਿ ਇਹਨਾਂ ਦੀ ਸਰਕਾਰ ਵੇਲੇ 'ਚ ਇੱਕ ਵੀ ਕੋਈ ਚੀਜ਼ ਲੈ ਕੇ ਆਏ। ਸੋ ਇੱਕ ਵਿਜ਼ਨ ਦਾ ਮੇਰਾ ਮਤਲਬ ਆ ਹੁੰਦਾ ਹੈ ਕਿ ਲੀਡਰ ਦਾ ਇੱਕ ਵਿਜ਼ਨ ਹੋਣਾ ਜ਼ਰੂਰੀ ਹੈ। ਜੇ ਕੈਪਟਨ ਸਾਹਿਬ ਘਰੋਂ ਬਾਹਰ ਹੀ ਨਹੀਂ ਨਿਕਲਣਗੇ, ਸਾਰੀ ਉਮਰ ਕਿਸੇ ਨੇ ਕੋਈ ਕੰਮ ਨਹੀਂ ਕੀਤਾ, ਉਹ ਫਿਰ ਲੋਕਾਂ ਵਾਸਤੇ ਕੀ ਸੁਧਾਰਨਗੇ? ਚੰਨੀ ਸਾਹਿਬ ਆ ਗਏ, ਕਹਿੰਦੇ ਸੀ ਮੈਂ ਗਰੀਬਾਂ ਦੀ ਮੁਸ਼ਕਿਲਾਂ ਨੂੰ ਸਮਝਦਾ ਹਾਂ, ਲੇਕਿਨ ਪੈਸੇ ਕਮਾਉਣ 'ਚ ਇੰਨੇ ਰੁੱਝੇ ਰਹੇ ਕਿ ਅੱਜ ਤਾਈਂ ਨੋਟ ਫੋਟ ਉਹਨਾਂ ਦੇ ਪਰਿਵਾਰ ਤੋਂ ਨਿਕਲ ਰਹੇ ਨੇ। ਹੁਣ ਇਹ ਬਦਲਾਵ ਵਾਲੇ ਆ ਗਏ। ਹੁਣ ਜਿਹੜੇ ਬੰਦੇ ਨੇ ਸਾਰੀ ਉਮਰ ਗੱਲਾਂ ਮਾਰ ਕੇ ਆਪਦਾ ਢਿੱਡ ਭਰਿਆ ਹੈ, ਗੱਲਾਂ ਮਾਰ ਮਾਰ ਕੇ ਮੁੱਖ ਮੰਤਰੀ ਬਣ ਗਿਆ, ਤੇ ਲੋਕੀ ਕਹਿੰਦੇ ਨਸ਼ੇ ਵੱਧ ਗਏ, ਮਾਈਂਡ ਨਾ ਕਰੋ ਕਿਸੇ ਨੂੰ।
ਨਹੀਂ ਜੀ, ਇਹਨੇ ਤਾਂ ਪੰਜਾਬ ਖਤਮ ਕਰਤਾ, ਨਸ਼ਿਆਂ ਨੇ ਔਰ ਕੈਨੇਡਾ ਨੇ ਤਾਂ ਪੰਜਾਬ ਖਤਮ
ਜਿਹੜਾ ਮੁੱਖ ਮੰਤਰੀ ਨਸ਼ੇੜੀ ਹੋਏ ਤੇ ਉਹਨੇ ਨਸ਼ੇ ਖਤਮ ਕਰਨੇ ਕਿ ਵਧਾਣੇ ਹੈਗੇ?
ਇਹ ਦੋ ਚੀਜ਼ਾਂ ਨੇ ਤਾਂ ਪੰਜਾਬ ਨੂੰ ਖਤਮ ਕਰਤਾ, ਅਲੱਗ-ਅਲੱਗ ਸਟੇਟ ਦੀ ਬਜਾਏ ਸਾਰਾ ਪੰਜਾਬ ਖਤਮ ਹੈ।
ਬਿਲਕੁਲ ਸਹੀ ਗੱਲ ਹੈ, ਬਿਲਕੁਲ। ਐਂਡ ਬੇਸਿਕਲੀ ਤੁਸੀਂ ਸਮਝੋ, ਇਹਦਾ ਤਾਂ ਦਿਖ ਰਿਹਾ ਹੈ, ਪਰ ਕਾਂਗਰਸੀਆਂ ਨੇ ਜਿਹੜਾ, ਕਾਂਗਰਸ ਤੇ ਕਰਪਸ਼ਨ ਕਦੇ ਮੁੱਕਦੇ ਨਹੀਂ। 5 ਸਾਲਾਂ 'ਚ 1 ਲੱਖ ਕਰੋੜ ਦਾ ਕਰਜ਼ਾ ਜਿਹੜਾ ਕਾਂਗਰਸ ਨੇ 5 ਸਾਲ 'ਚ ਸੂਬੇ 'ਚ ਉਹਨਾਂ ਨੇ ਚੜਾਤਾ, ਇਹਨਾਂ ਨੇ ਤਾਂ ਚਲੋ 2 ਸਾਲਾਂ 'ਚ 80,000 ਕਰੋੜ ਚੜਾਤਾ। 1,80,000 ਕਰੋੜ ਦਾ ਕਰਜ਼ਾ 50 ਸਾਲਾਂ 'ਚ ਪੰਜਾਬ 'ਚ ਕਿਸੇ ਸਰਕਾਰ ਨੇ ਨਹੀਂ ਚੜਾਇਆ ਸੀ। ਹੁਣ ਤੁਸੀਂ
ਮੁਫਤ ਬਿਜਲੀ, ਮੁਫਤ ਦੇਖੋ, ਸਾਰੀਆਂ ਸੁਵਿਧਾ ਦੇ ਕੇ ਲੋਕਾਂ ਨੂੰ ਲਾਚਾਰ ਬਣਾਤਾ ਇਹਨਾਂ ਨੇ।
ਪੰਜਾਬ ਨੂੰ ਲਾਚਾਰ ਕਰਤਾ ਵੀ, ਪੰਜਾਬੀਆਂ ਨੂੰ ਲਾਚਾਰ ਕਰਤਾ, ਪੰਜਾਬ ਨੂੰ, ਬੱਚਿਆਂ ਦੇ ਭਵਿੱਖ ਨੂੰ ਕਰਜ਼ਾਈ ਕਰਤਾ।
ਹਾਂਜੀ, ਇੰਨੇ ਇੰਟੈਲੀਜੈਂਟ ਬੱਚੇ ਆ ਨਾ, ਇੰਨੇ ਇੰਟੈਲੀਜੈਂਸੀ ਹੈ ਤਾਂ ਬਹੁਤ
ਗਰੀਬੀ ਉਨੀ ਜ਼ਿਆਦਾ ਵਧੂਗੀ ਜਿੰਨਾ ਤੁਸੀਂ ਮੁਫਤ ਰਾਸ਼ਨ ਦੋਗੇ, ਮੁਫਤ ਤੁਸੀਂ ਐਜੂਕੇਸ਼ਨ ਦੋਗੇ।
ਦੇਖੋ, ਬਾਦਲ ਸਾਹਿਬ ਜੇ ਮੁਫਤ ਬਿਜਲੀ ਦਿੰਦੇ ਸੀ, ਉਹ ਸੂਬੇ ਦੀ ਆਮਦਨ ਨੂੰ ਵਧਾ ਕੇ
ਜਿਹਨੂੰ ਜ਼ਰੂਰਤ ਹੈ ਦੇਖੋ, ਉਸ ਨੂੰ ਦਿਓ।
ਨਹੀਂ, ਨਾਲੇ ਸਾਡੇ ਕੋਲ ਇਹੀ ਖਜ਼ਾਨਾ ਸੀਗਾ। ਅਸੀਂ ਇਹ ਚਾਰ ਚੁਫੇਰੇ ਸੜਕਾਂ ਜਿਹੜੀ ਬਣਾਈਆਂ, ਹਰ ਪਿੰਡ 'ਚ ਸਾਫ ਸੁਥਰਾ ਆਰਓ ਸਿਸਟਮ ਦਾ ਪਾਣੀ, ਹਰ ਵਾਰਡ 'ਚ, ਹਰ ਪਿੰਡ 'ਚ। ਜਿਵੇਂ ਤੁਹਾਡੇ ਸ਼ਹਿਰ 'ਚ ਗਲੀ ਨਾਲੀ, ਸੀਵਰ, ਵਾਟਰ ਸਪਲਾਈ, ਸਟਰੀਟ ਲਾਈਟਾਂ, ਪੰਜਾਬ ਦੇ ਹਰੇਕ ਸ਼ਹਿਰ 'ਚ ਇਹੀ ਖਜ਼ਾਨੇ ਵਿੱਚੋਂ ਸੀਗਾ ਨਾ। ਇਹ ਬੜੇ ਬੜੇ ਹਵਾਈ ਅੱਡੇ ਬਣਾਏ, ਏਮਸ ਵਰਗੇ ਹਸਪੀਟਲ ਹੋਣ ਜਾਂ ਸੈਂਟਰਲ ਯੂਨੀਵਰਸਿਟੀ ਜਾਂ ਰਿਫਾਈਨਰੀ। ਪੰਜਾਬ ਨੂੰ ਇੱਕ ਮੋਹਾਲੀ 'ਚ ਜਾ ਕੇ ਦੇਖੋ, ਇੱਕ ਉਹਨੂੰ ਮੈਡੀਕਲ ਹੱਬ, ਇੱਕ ਐਜੂਕੇਸ਼ਨ ਹੱਬ, ਆਈਆਈਐਮ, ਵੱਡੀ ਵੱਡੀ ਚੀਜ਼ਾਂ ਲੈ ਕੇ ਆਏ। ਤਾਂ ਕੋਈ ਇਨਸੈਂਟਿਵਸ ਦੇ ਕੇ, ਇੰਡਸਟਰੀ ਦੇ ਕੇ, ਨਾ ਤਾਂ ਕਰਜ਼ਾ ਚਾਹ ਕਰ ਆਪਣਾ ਡੈਟ ਵੀ ਘਟਾਇਆ, ਆਮਦਨ ਵੀ ਵਧਾਈ, ਤੇ ਫਿਰ ਇਹ ਸਾਰੀ ਡਿਵੈਲਪਮੈਂਟ ਇਸੇ ਖਜ਼ਾਨੇ ਤੋਂ। ਤੇ ਇਹਨਾਂ ਨੇ ਸਹੂਲਤਾਂ ਵੀ ਰੋਕਤੀਆਂ, ਡਿਵੈਲਪਮੈਂਟ ਵੀ ਰੋਕਤੀ, ਆਮਦਨ ਵੀ ਘਟ ਗਈ ਤਾਂ ਕਰਜ਼ਾ ਵੀ ਵਧ ਗਿਆ, ਤੇ ਫਿਰ ਵੀ ਉਹ ਪੈਸਾ ਕਿੱਥੇ ਗਿਆ? ਓਬਵੀਅਸਲੀ ਏਸੀ ਕਾਰਨ ਕਰਕੇ ਇਹਨਾਂ ਦੇ ਮੰਤਰੀ ਹੁਣ ਵਿਜੀਲੈਂਸ ਦੇ ਕੇਸਾਂ 'ਚ ਜੇਲ੍ਹ 'ਚ ਬੰਦ ਹੋ ਰਹੇ ਨੇ ਜਾਂ ਆਪਣੀ ਜਾਨ ਬਚਾਉਣ ਵਾਸਤੇ ਸੈਂਟਰ ਦੀ ਪਾਰਟੀਆਂ ਵਿੱਚ ਜੁਆਇਨ ਕਰ ਰਹੇ ਨੇ। ਤੇ ਇਹਨੇ ਤਾਂ ਚੱਕ ਕੇ ਸਾਰਾ ਕੇਜਰੀਵਾਲ ਦੇ ਗਿਰਵੀ ਕਰ ਛੱਡਿਆ ਪੰਜਾਬ। ਹੁਣ ਮੈਂ ਸੋਚੀ ਚੰਗਾ ਹੋਇਆ ਕੇਜਰੀਵਾਲ ਜੇਲ੍ਹ ਗਿਆ, ਸਾਡੇ ਪੈਸੇ ਬਚ ਜਾਣਗੇ। ਮੈਨੂੰ ਕੀ ਪਤਾ ਸੀ ਕਿ ਉਹ ਜੇਲ੍ਹ ਚਲਾ ਤੇ ਇਹ ਆਪਣੇ ਆਪ ਨੂੰ ਕੇਜਰੀਵਾਲ ਸਮਝ ਕੇ ਹੁਣ ਇੱਥੇ ਪੰਜਾਬ ਦਾ ਬੁਰਾ ਹਾਲ ਹੈ। ਇਹ ਕਦੇ ਰਾਜਸਥਾਨ ਬੈਠੇ, ਕਦੇ ਗੁਜਰਾਤ ਬੈਠੇ, ਕਿਤੇ ਕਿਤੇ ਅਸਾਮ ਬੈਠੇ, ਹੁਣ ਹੱਦ ਹੈ।
ਅਸਾਮ ਬੈਠੇ।
ਤੇ ਪੰਜਾਬ ਕੌਣ ਚਲਾਊਗਾ? ਸੋ ਇਹ ਅਫਸੋਸ ਹੁੰਦਾ ਹੈ ਕਿ ਅੱਜ ਪੰਜਾਬ ਵੱਲ ਤਾਂ ਸਰਕਾਰ ਤਾਂ ਹੈ ਨਹੀਂ। ਬੇਸਿਕਲੀ ਆਪਾਂ ਨੂੰ ਤਾਂ ਸਾਰਿਆਂ ਨੂੰ ਮੰਨਣਾ ਪਊਗਾ ਕਿ ਪੰਜਾਬ ਸਰਕਾਰ ਡਸ not exist. Punjab ਲਾਵਾਰਿਸ ਦੀ ਤਰ੍ਹਾਂ ਆਪੇ ਹੀ ਚਲੀ ਜਾ ਰਿਹਾ ਹੈ।
ਪੰਜਾਬ ਦੀ ਸਰਕਾਰ ਤਾਂ ਹਰ ਵਾਰੀ ਕੇਂਦਰ 'ਚ ਸਰਕਾਰ ਜਿਹੜੀ ਹੋਰ ਹੁੰਦੀ, ਉਸ ਤੋਂ ਉਲਟ ਆਉਂਦੀ ਹੈ। ਕਦੇ ਵੀ ਸੇਮ ਸੇਮ ਪਾਰਟੀ ਆਈ ਹੋਈ ਨਹੀਂ ਜੇ ਪੰਜਾਬ ਦਾ ਕਲਿਆਣ।
ਕਿਉਂਕਿ 8 ਸਾਲਾਂ 'ਚ ਸਾਰੀਆਂ ਸਰਕਾਰਾਂ ਦੇਖ ਲਿੱਤੀਆਂ ਨੇ। ਹੁਣ ਇਹ ਦੇਖੋ, ਜਿਨ੍ਹਾਂ ਨੇ 1000 ਰੁਪਏ ਬੀਬੀਆਂ ਨੂੰ ਕਿਹਾ ਸੀਗਾ, ਹਾਂ, ਚਲੋ ਮੈਂ ਨਹੀਂ ਕਹਿੰਦੀ ਤੁਸੀਂ 1000 ਰੁਪਏ ਦੇ ਮਗਰ, ਕਿਉਂਕਿ ਭਗਵੰਤ ਦੀ ਕਿਰਪਾ ਨਾਲ ਤੁਸੀਂ ਰੱਜੇ ਹੋਏ ਹੋ, ਲੇਕਿਨ ਬਹੁਤ ਵੱਡਾ ਸੈਗਮੈਂਟ ਪੰਜਾਬ ਦੀ ਔਰਤਾਂ ਦਾ ਜਿਨ੍ਹਾਂ ਨੂੰ ਇਹਨਾਂ 1000 ਰੁਪਏ ਦੀ ਲੋੜ ਸੀ, ਉਹਨਾਂ ਨੂੰ ਇੱਕ ਸੁਨਹਿਰੀ ਸੁਪਨਾ ਦਿਖਾ ਕੇ ਜੋ ਲੇਡੀਜ਼ ਨੇ ਬਟਨ ਨੱਪ ਨੱਪ ਕੇ 92 ਬਣਾਤੇ ਇਹਨਾਂ ਦੇ, 92 ਇਹਨਾਂ ਦੇ ਤਾਂ ਬਣ ਗਏ। ਦੁਆਨੀ ਕਿਸੇ ਨੂੰ ਮਿਲੀ ਨਹੀਂ ਤੇ ਨਾ ਹੀ ਮਿਲਣੀ ਹੈ। ਤੇ ਪਰ ਇਹਨਾਂ ਦੀ ਕਿਵੇਂ ਇਹਨਾਂ ਦੀ ਸੈਟਿੰਗ ਚੱਲਦੀ ਹੈ, ਕਿਉਂਕਿ ਕਾਂਗਰਸ ਆਮ ਆਦਮੀ ਦੀ ਸੈਟਿੰਗ ਹੁਣ ਆ ਕਾਂਗਰਸ ਕਹਿ ਰਹੀ, ਰਾਹੁਲ ਗਾਂਧੀ ਕਹਿੰਦਾ ਮੈਂ ਤਾਂ ਬੀਬੀਆਂ ਨੂੰ 1 ਲੱਖ ਰੁਪਇਆ ਦਵਾਂਗਾ। ਹੁਣ ਹਜ਼ਾਰ ਤਾਂ ਮਿਲੇ ਨਹੀਂ, ਲੱਖ ਰੁਪਇਆ ਤੁਸੀਂ ਕਿੱਥੋਂ ਲਾਓਗੇ? ਕੋਈ ਉਹਦਾ ਪਿੱਛੇ ਦਾ ਕੋਈ ਕੈਲਕੂਲੇਸ਼ਨ ਨਹੀਂ ਹੈਗੀ। ਸਿਰਫ ਇੱਕ ਸੁਪਨਾ ਦਿਖਾ ਕੇ ਜਾਲ 'ਚ ਫਸਾ ਕੇ ਵੋਟ ਕੱਢ ਲਓ, ਉਹਦੇ ਬਾਅਦ ਭੁੱਲ ਜਾਓ। ਕੰਗਾਲ ਤਾਂ ਬੁਰੀ ਤਰ੍ਹਾਂ ਹੋ ਗਿਆ ਹੈ।
ਜੌਬ ਵਾਲੇ ਤਾਂ ਬਹੁਤ ਔਖੇ ਨੇ।
ਨਹੀਂ, ਜਿਹੜਾ ਜਿਨ੍ਹਾਂ ਦੀ ਜੌਬਸ ਹੈਗੀਆਂ ਉਹਨਾਂ ਨੂੰ ਆਪਣੇ ਟਾਈਮ 'ਚ ਨਾ ਤਾਂ ਉਹਨਾਂ ਨੂੰ ਮਿਲ ਰਹੀ ਹੈ ਸੈਲਰੀਜ਼, ਡੀਏ ਉਹਨਾਂ ਦੀ ਪਤਾ ਨਹੀਂ ਕਦੋਂ ਦੀ ਨਹੀਂ ਮਿਲ ਰਹੀ। ਨਵੇਂ ਜੌਬਸ ਜੇ ਆ ਵੀ ਰਹੇ ਨੇ ਦੋ ਚਾਰ, ਉਹ ਹਰਿਆਣੇ ਦੇ ਬੱਚੇ ਲੈ ਗਏ, ਉਹ ਰਾਜਸਥਾਨ ਦੇ ਬੱਚੇ। ਖਜ਼ਾਨਾ ਪੰਜਾਬ ਦਾ ਹੈ ਤਾਂ ਆਪਣੇ ਪੜ੍ਹੇ ਲਿਖੇ ਬੱਚੇ ਕਿੱਥੇ ਜਾਣਗੇ? ਉਹਨਾਂ ਦਾ ਖੁਦ ਦਾ ਖਜ਼ਾਨਾ, ਉੱਥੇ ਵੋਟਾਂ ਪੱਕੀਆਂ ਕਰ ਰਹੇ ਨੇ ਆਪ ਦੇ ਬੱਚਿਆਂ ਦੇ ਸਿਰ ਤੇ। ਸੋ ਹਰ ਪੱਖੋਂ ਪੰਜਾਬ ਨੂੰ ਜ਼ਰੂਰ ਪਿੱਛੇ ਧੱਕਿਆ ਜਾ ਰਿਹਾ ਹੈਗਾ ਐਂਡ ਪੰਜਾਬ ਡੈਫੀਨਿਟਲੀ 7 ਸਾਲਾਂ 'ਚ ਪਿੱਛੇ ਗਿਆ ਹੈਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਆਪਣੇ ਟਾਈਮ 'ਚ ਅਸੀਂ ਅੱਗੇ ਲਿਜਾਣ ਦੀ ਕੋਸ਼ਿਸ਼ ਕੀਤੀ ਸੀ, ਹਰ ਪੱਖੋਂ ਕੋਸ਼ਿਸ਼ ਕੀਤੀ ਤੇ ਆਂਕੜੇ ਦੱਸਦੇ ਨੇ ਕਿ ਪੂਰੇ ਸਟੇਟਸ ਦੇ ਵਿੱਚੋਂ ਆਪਾਂ ਨੰਬਰ 3 ਪੋਜੀਸ਼ਨ 'ਚ ਸੀਗੇ। ਅੱਜ ਕੱਢ ਕੇ ਦੇਖ ਲਓ, ਇਹ ਤਾਂ ਨੈਸ਼ਨਲੀ ਨਿਕਲਦਾ ਹੈਗਾ ਨਾ, ਅੱਜ ਥੱਲਿਓਂ ਆਪਾਂ ਸੈਕੰਡ ਪੋਜੀਸ਼ਨ 'ਚ ਆ ਗਏ। ਸੋ ਸਰਕਾਰਾਂ ਦੀ ਗਲਤੀਆਂ ਹੈਗੀਆਂ, ਲੇਕਿਨ ਲੋਕਾਂ ਨੇ ਜਿਨ੍ਹਾਂ ਨੇ ਸਰਕਾਰਾਂ ਚੁਣੀ ਉਹਨਾਂ ਦੇ ਵੀ ਗਲਤੀਆਂ। ਸੋ ਜ਼ਰੂਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਤਾਂ ਸਾਰੇ ਐਜੂਕੇਟਿਡ ਹੈਗੇ, ਜੇ ਤੁਸੀਂ ਇੰਨਾ ਹੀ, ਪਹਿਲੀ ਗੱਲ ਤੁਸੀਂ ਸਾਰੇ ਤਾਂ ਜਾਣਦੇ ਹੋ ਕਿ ਕਾਂਗਰਸ ਤੇ ਆਮ ਆਦਮੀ ਦੀ ਦੇਸ਼ ਭਰ 'ਚ ਸਮਝੌਤਾ ਹੋ ਗਿਆ, ਇੱਕ ਨਵੀਂ ਪਾਰਟੀ ਉਹਨਾਂ ਨੇ ਖੜੀ ਕਰਤੀ ਹੈ, ਗੱਠਜੋੜ ਹੋ ਗਿਆ, ਤੁਸੀਂ ਤਾਂ ਜਾਣਦੇ ਹੋ ਇਹ ਸਾਰੀ ਚੀਜ਼ ਨਾ। ਹੁਣ ਤੁਸੀਂ ਸੋਚੋ ਕਿ ਜੇ ਆਪਾਂ ਕਹੀਏ ਕਿ ਵੀ ਸਾਰੇ ਪੰਜਾਬ 'ਚ ਗੱਠਜੋੜ ਹੋ ਗਿਆ, ਮਾਨਸੇ 'ਚ ਨਹੀਂ ਹੋਇਆ, ਐ ਹੁੰਦਾ ਹੈ ਕਦੇ? ਹਾਂ, ਮਾਨਸੇ 'ਚ ਨਾ ਹੋਏ, ਬਾਕੀ ਪੰਜਾਬ 'ਚ ਹੋ ਜਾਏ, ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਨਹੀਂ ਹੈ ਤੇ ਕੀ ਹੈ? ਤੇ ਉਹ ਵੀ ਤੁਸੀਂ ਕਹੋ ਕਿ ਹਾਂ ਵੀ ਇੱਥੇ ਅੱਡ ਅੱਡ ਲੜਾਂਗੇ, ਜਦ ਜਿੱਤ ਜਾਵਾਂਗੇ ਤਾਂ ਦਿੱਲੀ 'ਚ ਤਾਂ ਉਸ ਗੱਠਜੋੜ 'ਚ ਸ਼ਾਮਿਲ ਹੋਗੇ ਨਾ, ਪਾਰਲੀਮੈਂਟ 'ਚ ਤੁਸੀਂ ਉਹਦਾ ਹੀ ਹਿੱਸਾ ਹੋਵੋਗੇ। ਸੋ ਕਿਉਂ ਲੋਕਾਂ ਨੂੰ ਮੂਰਖ ਬਣਾ ਰਹੇ ਹੋ? ਇੱਕੋ ਇੱਕ ਨਿਸ਼ਾਨੇ ਦੇ ਨਾਲ ਅਕਾਲੀ ਦਲ ਨੂੰ ਪਿੱਛੇ ਸਿੱਟਣਾ ਹੈ। ਉਹ ਕਿਵੇਂ ਕਰੀਏ? ਅੱਡ ਹੋ ਕੇ ਕਰੀਏ ਕਿ ਇਕੱਠੇ ਹੋ ਕੇ ਕਰੀਏ? ਇੱਥੇ ਇਕੱਠੇ ਹੋ ਕੇ ਅਕਾਲੀ ਦਲ ਤੋਂ ਐਡਵਾਂਟੇਜ ਹੁੰਦਾ ਸੀ, ਸੋ ਇੱਥੇ ਅੱਡ ਕਹਿ ਦਿਓ, ਹੈ ਤਾਂ ਆਪਾਂ ਇਕੱਠੇ। ਤੇ ਹੁਣ ਕੈਂਡੀਡੇਟਸ ਵੀ ਤੁਸੀਂ ਦੇਖ ਲਓ, ਦੋਨੋਂ ਮੇਜਰ ਪਾਰਟੀਆਂ ਨੇ ਅਕਾਲੀ ਦਲ ਤੋਂ ਹੀ ਕੈਂਡੀਡੇਟਸ ਲੈ ਕੇ ਗਏ ਨੇ। ਖੁੱਡੀਆਂ ਸਾਹਿਬ ਚਲੋ ਪਹਿਲੇ ਅਕਾਲੀ ਦਲ 'ਚ ਸੀ, ਫਿਰ ਕਾਂਗਰਸ 'ਚ ਚਲੇ, ਲੇਕਿਨ ਬਾਦਲ ਸਾਹਿਬ ਦਾ ਹਲਕਾ ਜਿੱਥੋਂ ਅਕਾਲੀ ਦਲ ਨੂੰ ਸਭ ਤੋਂ ਵੱਡੀ ਲੀਡ ਆਉਂਦੀ ਹੈ, ਤਾਂ ਬੰਦਾ ਆਮ ਆਦਮੀ ਨੇ ਉੱਥੋਂ ਖੜਾ ਕਰਤਾ। ਕਾਂਗਰਸ ਨੇ ਕਿਹੜਾ ਬੰਦਾ ਲਿੱਤਾ? ਪੋਸਟਰ ਸਾਰੇ ਕਾਂਗਰਸ ਦੇ ਪ੍ਰਧਾਨ ਦੇ ਰਾਜੇ ਵੜਿੰਗ ਦੇ ਲੱਗੇ ਹੋਏ ਨੇ, ਉਹਦੀ ਘਰ ਵਾਲੀ ਮਹੀਨੇ ਭਰ ਤੋਂ ਕੈਨਵਸ ਕਰ ਰਹੀ ਹੈ। ਲੇਕਿਨ ਜਿਹੜਾ ਬੰਦੇ ਨੂੰ ਸਾਡੇ ਵਰਕਰਸ ਨੇ ਧਰਨਾ ਮਾਰ ਕੇ ਬਾਹਰ ਕਢਵਾਇਆ 4 ਮਹੀਨੇ ਪਹਿਲੇ, ਅੱਜ ਉਹਨੂੰ ਟਿਕਟ ਦੇ ਦਿੱਤੀ ਗਈ। ਕਿਉਂ? ਕਿਉਂਕਿ ਅਕਾਲੀ ਦਲ ਦੀ ਵੋਟਾਂ ਖਰਾਬ ਕਰੂਗਾ, because Akali Dal ਤੋਂ ਆਇਆ ਹੈ। ਬੀਜੇਪੀ ਨੇ ਕਿਹਨੂੰ ਖੜਾ ਕਰਤਾ? ਵੱਡੇ ਵੱਡੇ ਦਿੱਗਜ ਲੋਕਾਂ ਨੂੰ ਛੱਡ ਕੇ ਸਾਡੇ ਲੀਡਰ ਦੀ ਨੂੰਹ ਨੂੰ ਖੜਾ, ਕਿਉਂ? ਤਾਂ ਕਿ ਅਕਾਲੀ ਦਲ ਨੂੰ ਖੋਰਾ ਲੱਗੇ। ਸੋ ਇਹ ਸਾਰੀ ਦਿੱਲੀ ਦੀ ਪਾਰਟੀਆਂ ਅਨਫੋਰਚੂਨੇਟਲੀ ਇਹਨਾਂ ਦਾ ਬਸ ਇੱਕੋ ਹੀ ਏਜੰਡਾ ਹੈਗਾ, ਸੀਟ ਤੱਕ ਪਹੁੰਚੀਏ। ਸਾਡੀ ਆਪਣੀ ਖੇਤਰੀ ਪਾਰਟੀ ਦਾ ਇੱਕੋ ਹੀ ਏਜੰਡਾ ਹੈ। ਮੈਂ ਅੱਜ ਇੱਥੇ ਆਈ ਹਾਂ ਕਿ ਮੇਰਾ ਪੰਜਾਬ ਅੱਗੇ ਵਧੇ, ਮੈਂ ਉਹ ਸੇਵਾ ਕਰਨਾ ਚਾਹੁੰਦੀ। ਇਹ ਸਾਰੇ ਇਕੱਠੇ ਹੋ ਕੇ ਆਏ ਨੇ ਕਿ ਬਸ ਇਹਨੂੰ ਹਰਾਈਏ, ਇਹਨਾਂ ਦਾ ਕੋਈ ਏਜੰਡਾ ਨਹੀਂ। ਪਿਛਲੇ ਤਿੰਨ ਮੇਰੇ ਖਿਲਾਫ ਜਿਹੜੇ ਖੜੇ ਸੀ, ਮੁੜ ਕੇ ਜੇ ਤੁਹਾਡੇ ਕੋਲ ਕਦੇ ਮੁੜ ਕੇ ਵੀ ਆਏ ਨੇ। ਇਹ ਵੀ ਮੈਂ ਕਹਿੰਦਾ, ਮਾਨਸਾ ਸ਼ਹਿਰ ਤੋਂ ਹਮੇਸ਼ਾ ਕਾਂਗਰਸ ਜਿੱਤ ਕੇ ਜਾਂਦੀ ਰਹੀ।
ਨਾ ਕੈਪਟਨ ਦਾ ਮੁੰਡਾ ਮੁੜ ਕੇ ਆਇਆ, ਭਾਵੇਂ ਉਹਦੇ ਪਿਓ ਦੀ ਸਰਕਾਰ ਸੀ, ਨਾ ਮਨਪ੍ਰੀਤ ਮੁੜ ਕੇ ਆਇਆ, ਭਾਵੇਂ ਉਹ ਵਿੱਤ ਮੰਤਰੀ ਸੀ, ਤੇ ਨਾ ਰਾਜਾ ਵੜਿੰਗ ਮੁੜ ਕੇ ਆਇਆ, ਭਾਵੇਂ ਬੱਸਾਂ ਦਾ ਮੰਤਰੀ ਬਣ ਗਿਆ, ਬੱਸ ਹੀ ਚਲਾ ਦਿੰਦਾ ਤੁਹਾਡੇ ਮਾਨਸਾ ਸ਼ਹਿਰ ਤੋਂ। ਇਹਨਾਂ ਨੇ ਇਹ ਸਾਰੇ ਫਸਲੀ ਬਟੇਰੇ ਵਾਲੇ ਮੁੜ ਕੇ ਆਣਾ ਨਹੀਂ, ਇਹ ਵੋਟਾਂ ਤੇ ਹੀ ਸੀਮਿਤ ਹੁੰਦੇ ਨੇ। ਅਸੀਂ ਹਾਰੀਏ ਜਿੱਤੀਏ ਇੱਥੇ ਹੀ ਰਹਿਣਾ। ਮੈਂ ਤਾਂ ਭੁੱਲ ਨਹੀਂ ਸਕਦੀ ਕਿਉਂਕਿ ਮਾਣ ਇਸ ਇਲਾਕੇ ਦੇ ਲੋਕਾਂ ਨੇ ਇੰਨਾ ਮੈਨੂੰ ਬਖਸ਼ਿਆ ਹੈ। ਨਾ ਪਰਿਓ ਦਿੱਲੀ 'ਚ ਉਹਨਾਂ ਦੀ ਸਰਕਾਰ ਬਣਨੀ ਨਹੀਂ। 5 ਸਾਲਾਂ ਤੋਂ, 4 ਸਾਲਾਂ ਤੋਂ ਜਦੋਂ ਤੋਂ ਅਕਾਲੀ ਦਲ ਨੇ ਬੀਜੇਪੀ ਨੂੰ ਛੱਡਿਆ ਹੈ, ਜਿੱਥੇ ਮੈਂ ਮਾਣ ਨਾਲ ਕਹਿ ਸਕਦੀ ਹਾਂ ਕਿ ਪਹਿਲੀ ਵਾਰੀ ਜਦ ਮੈਨੂੰ ਬਣਾਇਆ, ਸਭ ਤੋਂ ਵੱਡੀ ਇੰਡਸਟਰੀ ਪੰਜਾਬ ਦੀ ਜਿਹੜੀ ਰਿਫਾਈਨਰੀ ਸੀ, ਬਾਦਲ ਸਾਹਿਬ ਲੈ ਕੇ ਆਏ ਸੀ ਵਾਜਪਾਈ ਜੀ ਤੋਂ, ਕਾਂਗਰਸੀਆਂ ਨੇ ਤਾਲਾ ਲਾਤਾ, ਬਣਨ ਨਹੀਂ ਦਿੱਤਾ। ਜਦ ਮੈਂ ਬਣੀ, ਬਾਦਲ ਸਾਹਿਬ ਨੂੰ ਕਹਿ ਕੇ ਉਹ ਤਾਲੇ ਤੁੜਵਾਏ।